ਇਹ ਜਿਹੜਾ ਐਸਯੂਵੀ ਹੈਗਾ, ਇਹਨੂੰ ਮੈਂ camper 'ਚ ਕਿਸ ਤਰੀਕੇ ਨਾਲ ਬਣਾਇਆ ਔਰ ਇਹਦੇ 'ਚ ਕੀ ਕੀ ਲੱਗਿਆ ਮੇਰਾ। ਤੇ ਕਿਉਂਕਿ ਮੈਨੂੰ ਕਾਫੀ ਜ਼ਿਆਦਾ ਸਵਾਲ ਆ ਰਹੇ ਸੀ ਕਿ ਭਾਜੀ ਤੁਸੀਂ ਇਹ camper ਕਿਸ ਤਰ੍ਹਾਂ ਬਣਾਇਆ। ਸੋ ਇਹ ਗੱਡੀ ਜਿਹੜੀ ਹੈਗੀ ਆ, ਇਹ ਹੈਗੀ ਆ ਸੈਂਟਾ ਫੇ ਸਪੋਰਟਸ। ਇਹ ਮੈਥਡ ਜਿਹੜਾ ਹੈਗਾ, ਇਹ ਰੈਵ ਫੋਰ, C R V, Forester, ਇਸ ਤਰ੍ਹਾਂ ਦੇ ਐਸਯੂਵੀਜ਼ ਦੇ ਅੰਦਰ ਬਣਾ ਸਕਦੇ ਹਾਂ ਆਪਾਂ ਇਸ ਤਰੀਕੇ ਦੇ ਨਾਲ। ਤੇ ਇੱਕ ਆਹ ਮਸ਼ੀਨ ਚਾਹੀਦੀ ਹੈ, ਇਹ ਹੈਗੀ ਆਪਣੇ, ਇਹਦੇ ਨਾਲ ਤੁਸੀਂ ਸਕਰੂਸ ਵਗੈਰਾ ਟਾਈਟ ਕਰ ਸਕਦੇ ਆ, ਇਹਦੇ ਚ ਸਕਰੂਸ ਲਗਾਉਣ ਲਈ ਔਰ ਡਰਿਲ ਕਰਨ ਲਈ। ਇੱਕ ਮੈਜ਼ਰਿੰਗ ਟੇਪ ਚਾਹੀਦੀ ਹੈ ਆਪਾਂ ਨੂੰ ਪੂਰੀ ਲੈਂਥ ਵਗੈਰਾ ਸਾਰੀ ਮੈਜ਼ਰਮੈਂਟਸ ਕਰਨ ਲਈ। ਔਰ ਇੱਕ ਆ ਲੈਵਲਰ ਚਾਹੀਦਾ ਹੈਗਾ। ਇਹਦੇ ਨਾਲ ਕੀ ਹੈਗਾ ਕਿ ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਡਾ ਲੈਵਲ ਜਿਹੜਾ ਹੈਗਾ ਉੱਥੋਂ ਲੈ ਕੇ ਫਰੰਟ ਤੋਂ ਲੈ ਕੇ ਪਿੱਛੇ ਤੱਕ ਬਿਲਕੁਲ ਸਹੀ ਹੈ। ਸੋ ਇਹ ਤਾਂ ਹੋ ਗਏ ਟੂਲਸ ਆਪਣੇ। ਸੋ ਇਹਦੇ ਨਾਲ ਹੁਣ ਕੀ ਕੀ ਆਪਾਂ ਯੂਜ਼ ਕੀਤਾ। ਸੋ ਮੇਰੇ ਲਈ ਸਭ ਤੋਂ ਪਹਿਲਾਂ ਇੱਕ ਆਹ ਪਲਾਈਵੁੱਡ ਜਿਹੜੀ ਹੈਗੀ ਆ, ਇਹ ਮੈਨੂੰ ਖਰੀਦਣੀ ਪਈ ਹੈ। ਆਹ ਜਿਹੜੀ ਪਲਾਈਵੁੱਡ ਹੈਗੀ ਆ, ਇਹ ਹੈਗੀ ਆ three by four three by four size ਦੀ। ਤੇ ਇੱਕ ਆਹ ਚਾਹੀਦਾ ਹੈਗਾ ਤੁਹਾਨੂੰ ਟੂ ਬਾਈ ਫੋਰ ਦਾ ਸਟੱਡ। ਸੋ ਦੋ ਚੀਜ਼ਾਂ ਦੀ ਲੋੜ ਹੈਗੀ ਆ ਤੁਹਾਨੂੰ ਇਹਨੂੰ ਪੂਰਾ ਬਣਾਉਣ ਦੇ ਲਈ, ਔਰ ਤੁਹਾਨੂੰ ਸਕਰੂਸ ਚਾਹੀਦੇ ਆ ਥੋੜ੍ਹੇ ਜਿਹੇ। ਸੋ ਆਪਾਂ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਇਹਨੂੰ ਬਣਾਇਆ। ਪਿੱਛੇ ਹੁੰਦਾ ਸਟੋਰੇਜ ਦਾ ਏਰੀਆ ਔਰ ਉਹ ਬੈਕ ਸੀਟਸ ਹੈਗੀਆਂ। ਸੋ ਜਦੋਂ ਅਸੀਂ ਉਹ ਬੈਕ ਸੀਟਸ ਨੂੰ ਫੋਲਡ ਕਰਨਾ ਆ, ਮੈਂ ਤੁਹਾਨੂੰ ਦਿਖਾਣਾ ਹੈ। ਤੇ ਜਦੋਂ ਆਪਾਂ ਬੈਕ ਸੀਟਸ ਨੂੰ ਫੋਲਡ ਕਰਾਂਗੇ ਤੇ ਇਹ ਜਿਹੜੀਆਂ ਸੀਟਸ ਹੈਗੀਆਂ ਇੱਦਾਂ ਇੱਦਾਂ ਫੋਲਡ ਹੋ ਗਈ। ਆ ਜਿਹੜੀ ਹੈਗੀ ਹੈ ਉਹ ਇੱਦਾਂ ਫੋਲਡ ਹੋ ਗਈ। ਹੁਣ ਤੁਸੀਂ ਦੇਖ ਸਕਦੇ ਆ ਕਿ ਜਦੋਂ ਸੀਟ ਫੋਲਡ ਹੋ ਜਾਂਦੀ ਹੈ ਤੇ ਆ ਜਿਹੜਾ ਏਰੀਆ ਹੈਗਾ ਇਹ ਉੱਚਾ ਹੋ ਜਾਂਦਾ ਹੈ ਔਰ ਉਹ ਏਰੀਆ ਜਿਹੜਾ ਉਹ ਨੀਵਾਂ ਹੈਗਾ। ਸੋ ਇਹਨੂੰ ਮਤਲਬ ਸਟ੍ਰੇਟਨ ਕਰਨ ਲਈ, ਜਿਹੜਾ ਇਹਨੂੰ camper 'ਚ ਕਨਵਰਟ ਕਰਨ ਲਈ ਤੁਹਾਨੂੰ ਫਲੈਟ ਸਰਫੇਸ ਚਾਹੀਦਾ ਹੈਗਾ, ਤੇ ਇਹਨੂੰ ਆਪਾਂ ਫਲੈਟ ਕਰਕੇ ਇਹਦੇ ਉੱਪਰ ਪਲਾਈਵੁੱਡ ਫਿੱਟ ਕਰਨੀ ਹੈਗੀ ਹੈ। ਸੋ ਸਭ ਤੋਂ ਪਹਿਲਾਂ ਤਾਂ ਇਹਦੀ ਲੈਂਥ ਆਪਾਂ ਨੂੰ ਜਾਣਨੀ ਬਹੁਤ ਜ਼ਰੂਰੀ ਹੈਗੀ ਹੈ ਕਿ ਇੱਕ ਬੰਦਾ ਪੂਰਾ ਨਾਰਮਲੀ ਇਹਦੇ 'ਚ ਸੌਂ ਸਕਦਾ ਹੈ ਜਾਂ ਨਹੀਂ। ਸੋ ਮੈਂ ਜਦੋਂ ਇਹਨੂੰ ਪੂਰਾ ਮੈਜ਼ਰ ਕੀਤਾ ਤੇ ਮੈਨੂੰ ਮੈਨੂੰ ਦਿਖ ਗਿਆ ਸੀ ਕਿ ਮੇਰੀ ਜਿਹੜੀ ਲੈਂਥ ਹੈਗੀ ਹੈ ਉਹ ਛੇ ਫੁੱਟ ਹੈਗੀ ਹੈ। ਛੇ ਫੁੱਟ ਜਿਹੜੀ ਹੈਗੀ ਹੈ ਹਾਈ, ਇਹਦੀ ਲੈਂਥ ਜਿਹੜੀ ਹੈ ਐਨਫ ਹੈਗੀ ਹੈ ਮੇਰੀ ਹਾਈਟ ਦੇ ਹਿਸਾਬ ਨਾਲ, ਠੀਕ ਹੈ। ਸੋ ਮੈਂ ਇਹਨੂੰ ਬਣਾਇਆ ਸੀਗਾ ਇੱਦਾਂ ਰੱਖ ਕੇ ਪੰਤਾਲੀ ਇੰਚ, ਇਹਦੀ ਜਿਹੜੀ ਜਿਹੜੀ ਇਹਦੀ ਚੌੜਾਈ ਹੈਗੀ ਹੈ ਪੰਤਾਲੀ ਇੰਚ ਹੈ। ਤੇ ਮੇਕ ਸ਼ੋਰ ਕਿ ਜਦੋਂ ਤੁਸੀਂ ਬਣਾਉਣਾ ਹੈ, ਕਿਉਂਕਿ ਤੁਹਾਡਾ ਫੱਟਾ ਜਿਹੜਾ ਇੱਥੋਂ ਸਿੱਧਾ ਅੰਦਰ ਜਾਣਾ ਚਾਹੀਦਾ, ਔਰ ਜਿੱਦਾਂ ਹੁਣ ਉਸ ਹਿਸਾਬ ਨਾਲ ਫਿਰ ਤੁਸੀਂ ਆਪਣੇ ਸਾਈਜ਼ ਵਗੈਰਾ ਸੈੱਟ ਕਰਨੇ ਹੈਗੇ ਆ। ਇਹਨੂੰ ਮੈਂ ਦੋ ਜਿਹੜੀ ਜਿਹੜੀ ਪਲਾਈਵੁੱਡ ਹੈਗੀ ਆ ਥ੍ਰੀ ਬਾਈ ਫੋਰ ਦੀ, ਇਹਨੂੰ ਮੈਂ ਦੋ ਪੀਸਿਸ ਦੇ ਅੰਦਰ ਲਿਆ। ਇੱਕ ਤਾਂ ਮੈਂ ਇਹਨੂੰ ਇੱਥੋਂ ਲੈ ਕੇ ਇੱਥੇ ਤੱਕ ਦਾ, ਜਿਹੜਾ ਕਿ ਮੇਰਾ ਤਿੰਨ ਫੁੱਟ ਬਣਦਾ ਸੀਗਾ, ਸੋ ਤਿੰਨ ਫੀਟ ਇੱਥੋਂ ਤੇ ਤਿੰਨ ਫੀਟ ਸੀਟ ਤੋਂ ਲੈ ਕੇ ਅੱਗੇ ਦਾ। ਉਹਦਾ ਰੀਜ਼ਨ ਮੈਂ ਤੁਹਾਨੂੰ ਦੱਸਦਾ ਕਿ ਕੀ ਹੈ। ਇਹ ਪੱਕਾ ਏਰੀਆ ਹੈਗਾ, ਇਹਨੂੰ ਆਪਾਂ ਬਦਲ ਨਹੀਂ ਸਕਦੇ, ਲੇਕਿਨ ਜਿਹੜਾ ਅੱਗੇ ਦਾ ਹੈਗਾ ਉਹ ਜਿਹੜੀਆਂ ਸੀਟਾਂ ਹੈਗੀਆਂ ਥੱਲੇ ਕੀਤੀਆਂ ਹੋਈਆਂ, ਅਗਰ ਅਸੀਂ ਇਹਨੂੰ ਰੱਖ ਕੇ ਸੀਟਾਂ ਨੂੰ ਫੋਲਡ ਵੀ ਕਰ ਸਕਦੇ ਹੈਗੇ ਬਾਅਦ ਵਿੱਚ ਵਾਪਸ। ਸੋ ਆਹ ਜਿਹੜਾ ਬਾਕਸ ਹੈਗਾ ਇਹਨੂੰ ਤਾਂ ਮੈਂ ਪੱਕੇ ਤੌਰ ਤੇ ਬਣਾਇਆ ਹੈਗਾ। ਇਹਦੇ ਜਿਹੜੀਆਂ ਸਟੱਡਸ ਵਗੈਰਾ ਲੱਗੀਆਂ ਹੈਗੀਆਂ ਇਹ ਪੱਕੇ ਤੌਰ ਤੇ ਲੱਗੀਆਂ ਹੈਗੀਆਂ, ਔਰ ਆਹ ਸਾਰੀਆਂ ਟੂ ਬਾਈ ਫੋਰ ਹੈ, ਆਹ ਥ੍ਰੀ ਬਾਈ ਫੋਰ ਹੈ, ਵਨ ਟੂ ਥ੍ਰੀ। ਤੇ ਇਹ ਜਿਹੜਾ ਹੈਗਾ ਇਹ ਐਸਯੂਵੀ ਦੇ ਪਿੱਛੇ ਦਾ ਏਰੀਆ ਹੈਗਾ, ਔਰ ਹਰ ਜਗ੍ਹਾ ਸਟੱਡ ਦੇ ਅੰਦਰ ਦੋ ਦੋ ਨੇਲਸ ਲਗਾਉਣੀ ਆ ਆਪਾਂ। ਆਹ ਜਿਹੜਾ ਹੈਗਾ ਇਹ ਬੜਾ ਧਿਆਨ ਨਾਲ ਦੇਖਣ ਵਾਲਾ ਹੈਗਾ ਕਿ ਆਪਾਂ ਇੱਥੇ ਦੋ ਦੋ ਲਗਾਏ ਹੈਗੇ ਆ, ਦੋ ਇੱਥੇ ਤੇ ਆਹ ਮਿਡਲ ਦੇ ਅੰਦਰ ਇੱਕ, ਇਹਦੇ 'ਚ ਦੋ ਨੇਲ ਆ, ਉੱਥੇ ਦੋ। ਇਹ ਜਿਹੜੇ ਦੋ ਸਟੱਡ ਹੈਗੇ ਆ ਇਹਨਾਂ ਨੂੰ ਨੇਲਸ ਦੇ ਨਾਲ ਨੇਲ ਦੇ ਨਾਲ ਲਗਾ ਦੇਣਾ ਆਪਾਂ। ਔਰ ਉਸ ਤੋਂ ਬਾਅਦ ਉਹ ਜਿਹੜਾ ਪਲੇਟਫਾਰਮ ਹੈਗਾ, ਉਹ ਜਿਹੜਾ ਸ਼ੀਟ ਹੈਗੀ ਹੈ, ਇਹਦੀ ਲੈਂਥ ਤਿੰਨ ਫੀਟ ਹੈ, ਉਹਦੀ ਵੀ ਤਿੰਨ ਫੀਟ ਹੈ, ਸੋ ਟੋਟਲ ਛੇ ਫੀਟ ਇਹਦੀ ਲੈਂਥ ਹੈਗੀ ਆ। ਤੇ ਉਹ ਜਿਹੜਾ ਹੈਗਾ ਆਪਣਾ ਸ਼ੀਟ ਹੈ ਜਿਹੜੀ, ਉਹਨੂੰ ਫਿਰ ਅਸੀਂ ਇਹਦੇ ਉੱਪਰ ਸਪੋਰਟ ਕਰਕੇ ਔਰ ਇਹਦੇ ਅੰਦਰ ਡਰੋਪ ਸਕਰੂਸ ਵਗੈਰਾ ਲਾਵਾਂਗੇ। ਤੇ ਤੁਸੀਂ ਡਰਿਲ ਕਰਕੇ ਨਾ ਇੱਦਾਂ ਬਣਾ ਸਕਦੇ ਆ, ਔਰ ਉਹ ਜਿਹੜੀ ਸ਼ੀਟ ਦੇ ਉੱਤੇ ਰੱਖ ਕੇ ਇਹਨੂੰ ਇੱਦਾਂ ਇਹਦੇ ਉੱਪਰ ਰੱਖਾਂਗੇ। ਔਰ ਆਹ ਜਿਹੜੇ ਸਕਰੂਜ਼ ਹੈਗੇ ਆ, ਇਹ ਜਿਹੜੇ ਸਕਰੂਜ਼ ਹੈਗੇ ਇਹਦੇ ਬਾਰੇ ਮੈਂ ਤੁਹਾਨੂੰ ਦੱਸਾਂਗਾ ਇਹਦਾ ਸਾਈਜ਼ ਕੀ ਹੈਗਾ। ਸੋ ਇਹਨੂੰ ਇੱਦਾਂ ਡਰੋਪ ਕਰ ਦੇਣਾ ਇਹਦੇ ਵਿੱਚ, ਸੋ that ਇਹ ਜਿਹੜਾ ਹੈਗਾ ਪੱਕਾ ਨਾ ਹੋਵੇ, ਔਰ ਇਹ ਇੱਦਾਂ ਵਿੱਚ ਇਹਦੇ ਚਲੇ ਜਾਂਦਾ। ਦੋ ਸਕਰੂਜ਼ ਇੱਥੇ ਚਲੇ ਗਏ ਤੇ ਦੋ ਸਕਰੂ ਆਪਣੇ ਉੱਧਰ ਚਲੇ ਜਾਣੇ ਹੈਗੇ, ਠੀਕ ਹੈ। ਇਹ ਇੱਦਾਂ ਡਰੋਪ ਹੋ ਜਾਣੇ ਆ, ਸੋ ਇਹ ਸਟੇਬਿਲਿਟੀ ਰਹੂਗੀ। ਤੇ ਹੁਣ ਮੈਂ ਤੁਹਾਨੂੰ ਅੰਦਰ ਜਾ ਕੇ ਫਿੱਟ ਕਰਕੇ ਦਿਖਾਣਾ ਹੈ ਕਿੱਦਾਂ ਹੁੰਦਾ। ਇੱਕ ਬੰਦਾ ਸਿੰਗਲ ਇਕੱਲਾ ਬੰਦਾ ਇਹਨੂੰ ਠੀਕ ਕਰ ਸਕਦਾ।
ਸੋ ਜਿੱਦਾਂ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਆਹ ਦੋ ਸਟੱਡਸ ਜਿਹੜੇ ਹੈਗੇ ਆ ਉਧਰਲੇ ਪਾਸੇ ਜਾਣਗੇ ਔਰ ਇਹਦੇ ਵਿੱਚੋਂ ਨੇਲ ਕੱਢ, ਸੋ ਦੋਨੇ ਜੁੜ ਜਾਣਗੇ। ਇੱਕ ਦੇ ਉੱਤੇ ਇਹਦੀ ਸਪੋਰਟ ਆ ਗਈ, ਜਿਹੜੀ ਦੂਜੀ ਸ਼ੀਟ ਹੋਏਗੀ ਉਹਦੀ ਸਪੋਰਟ ਇਹਦੇ ਉੱਪਰ ਜਾਏਗੀ, ਇਸ ਇਹਦੇ ਉੱਤੇ। ਸੋ ਇਹਨੂੰ ਮੈਂ ਹੁਣ ਇਸ ਤਰੀਕੇ ਨਾਲ ਤੁਹਾਡੇ ਸਾਹਮਣੇ ਦਿਖਾਵਾਂ ਕਿੱਦਾਂ ਰੱਖੀਦਾ। ਸੋ ਇਹ ਤਾਂ ਹੋ ਗਿਆ ਸਾਡਾ ਇੱਥੇ ਦਾ ਪਲੇਟਫਾਰਮ। ਔਰ ਮੇਕ ਸ਼ੋਰ ਕਿ ਜਿਹੜੀ ਤੁਹਾਡੀ ਇਹ ਕਿੰਨੇ ਸਾਈਜ਼ ਦਾ ਤੁਸੀਂ ਇਹਨੂੰ ਕੱਟਣਾ ਹੈਗਾ, ਹਮੇਸ਼ਾ ਆਹ ਜਿਹੜਾ ਇਹਦਾ ਲੈਵਲਰ ਹੈਗਾ, ਇਹ ਲੈਵਲਰ ਇਸ ਤਰੀਕੇ ਨਾਲ ਲਗਾ ਕੇ ਜ਼ਰੂਰ ਦੇਖਣਾ ਹੈ। ਸੋ ਇਹ ਲੈਵਲਰ ਜਿਹੜਾ ਜ਼ਰੂਰੀ ਹੈ, ਅਦਰਵਾਈਜ਼ ਤੁਹਾਡਾ ਇੱਥੋਂ ਲੈ ਕੇ ਉਹ ਸੀਟਾਂ ਦੇ ਉੱਪਰ ਜੋ ਵੀ ਤੁਸੀਂ ਕਰਨਾ ਹੈ ਫਲੈਟ ਨਹੀਂ ਹੋਏਗਾ। ਸੋ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਤੁਸੀਂ ਲੈਵਲਰ ਰੱਖ ਕੇ ਆਹ ਜਿਹੜੇ ਸਾਈਜ਼ ਦੀਆਂ ਹੈਗੀਆਂ ਸਟੱਡਸ ਜਿਹੜੀਆਂ ਹੈ, ਇਹਨਾਂ ਨੂੰ ਤੁਸੀਂ ਕੱਟਣਾ ਹੈ। ਹੁਣ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਬਿਲਕੁਲ ਲੈਵਲਰ ਦੇ ਉੱਤੇ ਸਹੀ ਹੈ, ਠੀਕ ਹੈ। ਹੁਣ ਆਪਾਂ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖਣਾ ਹੈ ਕਿ ਤੁਹਾਡਾ ਜਿਹੜਾ ਆਹ ਕੱਟਿਆ ਹੋਇਆ ਪੋਰਸ਼ਨ ਹੈ ਉਹ ਜਦੋਂ ਗੱਡੀ ਬੰਦ ਹੋਣੀ ਆ ਤੇ ਉਹਦੇ ਵਿੱਚ ਨਾ ਆਵੇ, ਜੇ ਆ ਗਿਆ ਤੇ ਗੱਡੀ ਤੁਹਾਡੀ ਬੰਦ ਨਹੀਂ ਹੋਣੀ, ਠੀਕ ਹੈ। ਤੁਹਾਡਾ ਗੈਪ ਜਿਹੜਾ ਹੈਗਾ ਸਾਈਡਾਂ ਦੇ ਉੱਤੇ ਵੀ ਇੰਨਾ ਹੋਣਾ ਚਾਹੀਦਾ ਕਿ ਐਨਫ ਗੈਪ ਹੋਵੇ, ਇਹਨੂੰ ਪ੍ਰੋਪਰਲੀ ਤੁਸੀਂ ਅੰਦਰ ਫਿੱਟ ਕਰ ਸਕੋ। ਇਹ ਜਿਹੜੀ ਸ਼ੀਟ ਹੈਗੀ ਹੈ, ਕਿਉਂਕਿ ਸਾਈਜ਼ ਸੇਮ ਹੈਗਾ ਇਹਨਾਂ ਦਾ, ਇਹਨੇ ਜਾਣਾ ਪਿੱਛੇ, ਇਹਨੂੰ ਆਪਾਂ ਇੱਦਾਂ ਪੁਸ਼ ਕਰ ਦੇਣਾ ਪਿੱਛੇ ਨੂੰ। ਸੋ ਸ਼ੀਟ ਨੰਬਰ ਟੂ ਜਿਹੜੀ ਹੈਗੀ ਆ ਉਹ ਆਪਾਂ ਮੋਹਰੇ ਲਿਆ ਕੇ ਆਹ ਤੁਸੀਂ ਦੇਖ ਸਕਦੇ ਆ, ਆਹ ਜਿਹੜਾ ਪਲੇਟਫਾਰਮ ਹੈਗਾ ਇੱਦਾਂ ਹੀ ਉਹਦੇ ਤੇ ਆ, ਆਪਾਂ ਉਹਦੇ ਤੇ ਰੱਖਣਾ ਹੈ ਤੇ ਇਹਨੂੰ ਰੱਖਿਆ ਇੱਦਾਂ, ਤੇ ਆਹ ਜਿੱਦਾਂ ਪ੍ਰੋਪਰ ਹੋਲਸ ਕੀਤੇ ਹੋਏ ਆ, ਇਹਨਾਂ ਨੂੰ ਵਿੱਚ ਇੱਦਾਂ ਸਿੱਟ ਦੇਣਾ ਇਹਦੇ। ਆਹ ਹੋ ਗਿਆ, ਦੋ ਹੋ ਗਏ ਤੇ ਦੋ ਉਧਰਲੇ ਪਾਸੇ ਫਿੱਟ ਕਰ ਦੇਣੇ ਆ। ਹੁਣ ਜਿਹੜੀ ਇੱਕ ਹੋਰ ਬਹੁਤ ਜ਼ਰੂਰੀ ਜਿਹੜੀ ਗੱਲ ਤੁਹਾਨੂੰ ਮੈਂ ਦੱਸਣਾ ਚਾਹਾਂਗਾ ਉਹ ਇਹ ਆ ਕਿ ਸਾਨੂੰ ਇੱਥੋਂ ਲੈ ਕੇ ਇੱਥੇ ਤੱਕ ਮੈਕਸੀਮਮ ਹਾਈਟ ਚਾਹੀਦੀ ਆ, ਕਿਉਂਕਿ ਜੇ ਅਸੀਂ ਇਹਨੂੰ ਜ਼ਿਆਦਾ ਉੱਚਾ ਕਰਤਾ ਫਿਰ ਤੁਹਾਨੂੰ ਉੱਪਰ ਜਗ੍ਹਾ ਘੱਟ ਜਾਣੀ ਹੈਗੀ ਹੈ। ਸੋ ਮੈਂ ਕੀ ਦੇਖਿਆ, ਮੇਰਾ ਜਿਹੜਾ ਫੰਡਾ ਸੀ ਮੇਰਾ ਇਹ ਸੀਗਾ ਕਿ ਮੇਰੀ ਸੀਟਾਂ ਤੋਂ ਆਹ ਜਿਹੜਾ ਫੱਟਾ ਸਿਰਫ ਇੱਕ ਇੰਚ ਉੱਚਾ ਹੋਵੇ, ਸੋ ਮੈਨੂੰ ਮੈਕਸੀਮਮ ਜਿਹੜੀ ਲੈਂਥ ਜਿਹੜੀ ਹਾਈਟ ਹੈ ਇਹਦੀ ਮਿਲ ਜਾਵੇ ਤੇ ਈਜ਼ੀ ਹੋ ਜਾਂਦਾ, ਕੰਫਰਟੇਬਲ ਹੋ ਜਾਂਦਾ। ਸੋ ਆਹ ਹੈਗਾ ਇਹਦਾ ਪੋਰਸ਼ਨ ਜਿਹੜਾ ਆਪਾਂ ਇੱਥੇ ਫਿੱਟ ਕਰਾਂਗੇ। ਆਹ ਤੁਸੀਂ ਦੇਖ ਸਕਦੇ ਆ ਕਿੱਦਾਂ ਮੈਂ ਹੋਲਸ ਇਹਦੇ 'ਚ ਬਣਾਏ ਹੋਏ ਆ। ਇਹ ਜਿਹੜਾ ਹੈਗਾ ਇਹ ਇੱਥੇ ਆ ਜਾਣਾ। ਇਹ ਸਾਰਾ ਦਾ ਸਾਰਾ ਕੰਮ ਹੈਗਾ ਪੰਜ ਮਿੰਟ ਦੇ ਅੰਦਰ ਵੀ, ਪੰਜ ਮਿੰਟ ਤੋਂ ਵੀ ਘੱਟ ਦੇ ਅੰਦਰ ਇਹ ਖੁੱਲ੍ਹ ਜਾਂਦਾ। ਸੋ ਆਪਾਂ ਇਹਨੂੰ ਇੱਕ ਆਹ ਲੱਗ ਗਿਆ, ਠੀਕ ਹੈ ਜੀ। ਸੋ ਇੱਦਾਂ ਹੀ ਹੁਣ ਆਪਾਂ ਜਿਹੜੀ ਇਸ ਪਾਸੇ ਦਾ ਜਿਹੜਾ ਹੈਗਾ ਇਹਨੂੰ ਵੀ ਇੱਥੇ ਇੱਦਾਂ ਰੱਖਣਾ ਔਰ ਸੇਮ ਉਹੀ ਡ੍ਰੌਪ ਡ੍ਰੌਪ ਸਕਰੂ, ਇਹ ਹੋਮ ਡਿਪੋ ਚੋਂ ਸਾਰਾ ਸਮਾਨ ਮਿਲ ਜਾਂਦਾ ਹੈਗਾ, ਤੇ ਇਹਨੂੰ ਇੱਦਾਂ ਲਾਤਾ। ਠੀਕ ਹੈ, ਇੱਧਰਲੇ ਪਾਸੇ ਵੀ ਲਗਾਤਾ ਸਕਰੂਸ। ਸੋ ਹੁਣ ਤੁਸੀਂ ਦੇਖ ਸਕਦੇ ਹੋ ਵੀ ਮੇਨ ਜਿਹੜਾ ਸੀ ਮੈਨੂੰ ਇੱਥੇ ਜ਼ਿਆਦਾ ਵੱਧ ਤੋਂ ਵੱਧ ਜਿਹੜੀ ਇਹਦੀ ਹਾਈਟ ਚਾਹੀਦੀ ਸੀ, ਕਿਉਂਕਿ ਬੈਠ ਕੇ ਫਿਰ ਤੁਸੀਂ ਕੁਛ ਵੀ ਕਰ ਸਕਦੇ ਹੈਗੇ ਔਰ ਕੰਫਰਟੇਬਲ ਰਹਿੰਦਾ ਹੈਗਾ। ਐਂਡ ਇੱਥੋਂ ਸੀਟ ਦੇ ਉੱਤੋਂ ਮੈਂ ਸਿਰਫ ਇੱਕ ਇੰਚ ਦੇ ਕਰੀਬ ਉੱਚਾ ਰੱਖਿਆ ਇਹਨੂੰ, ਇਸੇ ਕਰਕੇ ਕਿ ਮੈਨੂੰ ਉੱਪਰ ਵੱਧ ਤੋਂ ਵੱਧ ਹਾਈਟ ਮਿਲ ਜਾਏ। ਇਹਨੂੰ ਕਰਕੇ ਸੈੱਟ ਇੱਕ ਇੰਚ ਹਾਈਟ ਦੇ ਹਿਸਾਬ ਨਾਲ ਫਿਰ ਆਪਾਂ ਨੂੰ ਆਹ ਪਲੇਟਫਾਰਮ ਬਣਾਉਣਾ ਪੈਂਦਾ ਆ, ਕਿਉਂਕਿ ਇੱਥੇ ਲੈਵਲਰ ਵਗੈਰਾ ਆਪਾਂ ਰੱਖਣਾ। ਇੱਦਾਂ ਤੁਸੀਂ ਲੈਵਲਰ ਰੱਖ ਕੇ ਜਿਹੜਾ ਇਸ ਪਾਸੇ ਦੀ ਹਾਈਟ ਹੈਗੀ ਉਹ ਤੁਸੀਂ ਕੈਲਕੂਲੇਟ ਕਰਨੀ ਆ, ਤੇ ਇੱਦਾਂ ਹੀ ਤੁਹਾਨੂੰ ਪਿੱਛੇ ਜਾ ਕੇ ਜਿਹੜਾ ਹੈਗਾ ਫਿਰ ਲੈਵਲਰ ਦੇ ਹਿਸਾਬ ਨਾਲ ਕਰਨਾ ਹੈਗਾ। ਹੁਣ ਤੁਸੀਂ ਦੇਖ ਸਕਦੇ ਆ ਕਿ ਇਹਦੇ ਅੰਡਰ ਜਿਹੜੀ ਹੈ ਕਾਫੀ ਜਗ੍ਹਾ ਹੈਗੀ ਆ। ਜਦੋਂ ਤੁਸੀਂ ਕਿਤੇ ਵੀ ਲੌਂਗ ਡਰਾਈਵ ਤੇ ਜਾਣਾ ਹੈਗਾ ਤੇ ਤੁਸੀਂ ਆਪਣਾ ਇੱਥੇ ਸਟੋਰ ਕਰ ਸਕਦੇ ਹੈਗੇ ਆ। ਮੇਰਾ ਜਿਹੜਾ ਸੀਗਾ, ਮੈਂ ਸੋਚਦਾ ਕਿ ਅਗਰ ਤੁਸੀਂ ਦੂਰ ਦੀ ਡਿਸਟੈਂਸ ਤੇ ਜਾਣਾ ਹੈ, ਤੁਹਾਨੂੰ ਹੋਟਲ 'ਚ ਰਹਿਣ ਦੀ ਕੋਈ ਲੋੜ ਨਹੀਂ ਹੈਗੀ। ਤੁਸੀਂ ਆਪਣਾ ਇੱਦਾਂ ਤੁਸੀਂ ਇਹਨੂੰ ਓਪਨ ਕੀਤਾ ਕਿਤੇ ਵੀ ਪ੍ਰੋਪਰ ਸੇਫ ਗੈਸ ਸਟੇਸ਼ਨ ਤੇ ਜਾਂ ਕਿਤੇ ਵੀ ਪਾਰਕ ਦੇ ਅੰਦਰ, ਔਰ ਇੱਥੇ ਤੁਸੀਂ ਆਪਣਾ ਇੱਦਾਂ ਸੌਂ ਸਕਦੇ ਹੋ। ਔਰ ਉਹ ਜਿਹੜਾ ਫਰੰਟ ਦਾ ਹੈਗਾ ਉਹ ਤਾਂ ਦੋ ਮਿੰਟ ਦੇ ਅੰਦਰ ਹੀ ਖੁੱਲ੍ਹ ਕੇ ਬਾਹਰ ਆ ਜਾਂਦਾ ਹੈਗਾ। ਉਹਨੂੰ ਇੱਥੇ ਰੱਖੋ ਫੱਟੇ ਨੂੰ ਤੇ ਸੀਟਾਂ ਤੁਸੀਂ ਵਾਪਸ ਫੋਲਡ ਕਰ ਸਕਦੇ ਆ। ਠੀਕ ਹੈ, ਹੁਣ ਮੈਂ ਤੁਹਾਨੂੰ ਦਿਖਾਣਾ ਹੈ ਇਹਦੇ ਵਿੱਚ ਚੜ੍ਹ ਕੇ ਇਹ ਇੱਦਾਂ ਹੋ ਗਿਆ। ਸੋ ਇਹ ਸੀਗਾ ਸਾਰਾ ਦਾ ਸਾਰਾ ਵੀਡੀਓ। ਸਕਰੂਜ਼ ਜਿਹੜੇ ਉਹ ਡ੍ਰੌਪ ਸਕਰੂਜ਼ ਹੈਗੇ ਉਹ ਹੋਮ ਡਿਪੋ ਚੋਂ ਮੈਂ ਬਾਈ ਕੀਤਾ ਸੀ। ਆਹ ਪੂਰੀ ਦੀ ਪੂਰੀ ਥ੍ਰੀ ਬਾਈ ਫੋਰ ਦੀ ਪਲਾਈਵੁੱਡ ਦੀ ਸ਼ੀਟ ਜਿਹੜੀ ਹੈਗੀ ਹੈ ਇਹ ਵੀ ਤੁਹਾਨੂੰ ਹੋਮ ਡਿਪੋ ਚੋਂ ਮਿਲ ਜਾਂਦੀ ਆ, ਤੇ ਸਟੱਡਸ ਜਿਹੜੇ ਹੈਗੇ ਇਹ ਵੀ ਹੋਮ ਡਿਪੋ ਚੋਂ ਮਿਲ ਜਾਂਦੇ ਆ। ਮੈਂ ਆਪਣੀ ਮੈਜ਼ਰਮੈਂਟਸ ਕਰਕੇ ਗਿਆ ਸੀ, ਮੈਨੂੰ ਤਿੰਨ ਫੁੱਟ ਬਾਈ ਪੰਤਾਲੀ ਫੁੱਟ ਦੀ ਸ਼ੀਟ ਕਟਾਣੀ ਸੀ, ਤੇ ਉਹ ਮੈਂ ਉੱਥੇ ਜਾ ਕੇ ਉਹਨਾਂ ਨੂੰ ਕਿਹਾ ਤੇ ਉਹਨਾਂ ਤੋਂ ਕਟਵਾ ਕੇ ਸਾਰਾ ਕੁਝ ਲੈ ਕੇ ਆਇਆ, ਔਰ ਇੱਥੇ ਘਰ ਆ ਕੇ ਸਿਰਫ ਮੈਨੂੰ ਨੇਲਸ ਵਗੈਰਾ ਲਗਾ ਕੇ ਇਹਨੂੰ ਸੈੱਟ ਕਰਨਾ ਪਿਆ। ਸੋ ਲੈਵਲ ਜਿਹੜਾ ਹੈਗਾ ਸੈੱਟ ਕਰਨਾ ਤੁਹਾਨੂੰ ਆਉਣਾ ਚਾਹੀਦਾ ਹੈ। ਠੀਕ ਹੈ, ਸੋ ਸੋ ਹੁਣ ਤੁਸੀਂ ਆਹ ਦੇਖੋ, ਇਹਨੂੰ ਤੁਸੀਂ ਇੱਦਾਂ ਤੁਸੀਂ ਸੌਂ ਸਕਦੇ ਆ ਇਹਦੇ ਅੰਦਰ, ਔਰ ਇੱਥੇ ਵੀ ਕਾਫੀ ਡਿਸਟੈਂਸ ਹੈਗੀ ਆ। ਤੇ ਇਸ ਤਰੀਕੇ ਨਾਲ ਤੁਸੀਂ ਆਪਣਾ ਇਹਨੂੰ ਐਸਯੂਵੀ ਨੂੰ ਕਨਵਰਟ ਕਰ ਸਕਦੇ ਹੈਗੇ। ਔਰ ਇਹਦੇ ਉੱਪਰ ਇੱਕ ਛੋਟੀ ਜੀ ਤੁਸੀਂ ਮੈਟਰਸਸ ਰੱਖ ਲਓ। ਔਰ ਰੀਸੈਂਟਲੀ ਐਕਚੁਅਲੀ ਮੈਂ ਯੂਜ਼ ਕੀਤਾ ਸੀਗਾ ਤੇ ਮੇਰੇ ਲਈ ਕਾਫੀ ਈਜ਼ੀ ਰਿਹਾ, because camping ਦੇ ਅੰਦਰ ਫਿਰ ਬਾਰਿਸ਼ ਹੋ ਜਾਵੇ ਜਾਂ ਹੋਰ ਹੋ ਜਾਵੇ ਜਾਂ ਤੁਸੀਂ ਲੌਂਗ ਡਰਾਈਵ ਤੇ ਜਾਣਾ ਹੈਗਾ। I hope ਤੁਸੀਂ ਸਾਰਿਆਂ ਨੇ ਇੰਜੋਏ ਕੀਤਾ ਹੋਣਾ ਇਹ ਮੇਰਾ ਐਸਯੂਵੀ ਨੂੰ ਕਿੱਦਾਂ ਕਨਵਰਟ ਕੀਤਾ ਹੈਗਾ ਮੈਂ ਕੈਂਪਰ ਦੇ ਅੰਦਰ। ਔਰ ਬਾਕੀ ਲਾਈਕ ਜ਼ਰੂਰ ਮਾਰਿਓ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਚੈਨਲ ਨੂੰ, because ਮੇਰਾ ਚੈਨਲ ਜਿਹੜਾ ਹੈਗਾ ਹਜੇ ਇਸ ਵੇਲੇ ਸਬਸਕ੍ਰਾਈਬਰਸ ਬਹੁਤ ਘੱਟ ਹੈਗੇ ਆ, ਤੇ ਜਦੋਂ ਸਬਸਕ੍ਰਾਈਬਰਸ ਵੱਧਦੇ ਹੈਗੇ ਆ ਤੇ ਬੜਾ ਹੌਸਲਾ ਹੁੰਦਾ ਹੈਗਾ ਸਾਨੂੰ ਸਾਰਿਆਂ ਨੂੰ। ਸੋ ਇਸ ਕਰਕੇ ਇਹ ਵੀ ਜ਼ਰੂਰ ਸੋਚਿਓ ਕਿ ਵੀਡੀਓ ਲਾਈਕ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰੋ, ਆਪਣੇ ਦੋਸਤਾਂ ਨੂੰ ਦਿਖਾਓ ਕਿਸ ਤਰ੍ਹਾਂ ਤੁਸੀਂ ਕਨਵਰਟ ਕਰ ਸਕਦੇ ਹੈਗੇ ਆ।